ਬੀਤੀ ਦੇਰ ਰਾਤ ਇਹ ਇੰਨੀ ਵੱਡੀ ਗਿਣਤੀ 'ਚ ਪਹੁੰਚੇ ਪੁਲਿਸ ਮੁਲਾਜ਼ਮ ਕਿਸੇ ਗੈਂਗਸਟਰ ਜਾਂ ਖਤਰਨਾਕ ਅਪਰਾਧੀ ਨੂੰ ਫੜਨ ਨਹੀਂ, ਸਗੋਂ ਪੰਜਾਬ ਦੇ ਵੱਡੇ ਕਿਸਾਨ ਲੀਡਰ ਜੋਗਿੰਦਰ ਸਿੰਘ ਉਗਰਾਹਾਂ ਨੂੰ ਫੜਨ ਲਈ ਪਹੁੰਚੀ ਹੈ। ਤਸਵੀਰਾਂ 'ਚ ਸਾਫ਼ ਵੇਖ ਸਕਦੇ ਹਾਂ, ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਤਕਰੀਬਨ ਪੂਰੀ ਪਲਟਨ ਜਿਸ 'ਚ ਤਕਰੀਬਨ 50 ਤੋਂ ਵੱਧ ਪੁਲਿਸ ਮੁਲਾਜ਼ਮ ਮੌਜੂਦ ਨੇ, ਜੋ ਤਸਵੀਰਾਂ 'ਚ ਵੇਖ ਸਕਦੇ ਹੋ। ਤੇ ਇਹ ਸਾਰਾ ਮਾਮਲਾ ਕਿਸਾਨਾਂ ਦੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗ ਦੌਰਾਨ ਭਖਿਆ, ਜਿਸ 'ਚ ਭਗਵੰਤ ਮਾਨ ਗੁੱਸੇ ਹੋ ਕੇ ਮੀਟਿੰਗ ਛੱਡ ਚਲੇ ਗਏ, ਕਿਉਂਕਿ ਭਗਵੰਤ ਮਾਨ ਹੋਰਾਂ ਵੱਲੋਂ ਕਿਸਾਨਾਂ ਨੂੰ ਧਰਨਾ ਨਾ ਲਾਉਣ ਦੀ ਗੱਲ ਆਖੀ ਗਈ ਸੀ, ਜਿਸ ਬਾਅਦ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ। ਤੇ ਇਹ ਤਸਵੀਰਾਂ ਕਿਸਾਨ ਲੀਡਰ joginder ugrahan ਨੂੰ ਗ੍ਰਿਫਤਾਰ ਕਰਨ ਪਹੁੰਚੀ ਪੁਲਿਸ ਦੀਆਂ ਨੇ। ਪਰ ਇਸ ਮੌਕੇ joginder ugrahan ਆਪਣੇ ਘਰ 'ਚ ਨਹੀਂ ਸਨ ਤੇ ਪੁਲਿਸ ਨੂੰ ਖਾਲੀ ਹੱਥੀਂ ਵਾਪਸ ਆਉਣਾ ਪਿਆ। ਤੇ ਇਸੇ ਤਰ੍ਹਾਂ ਹੀ ਵੱਖ-ਵੱਖ ਕਿਸਾਨ ਲੀਡਰਾਂ ਦੇ ਘਰਾਂ 'ਚ ਪੁਲਿਸ ਨੇ ਰੇਡਾਂ ਮਾਰੀਆਂ, ਜਿੱਥੇ ਵਿੱਚ ਬਲਬੀਰ ਸਿੰਘ ਰਾਜੇਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਆਪਣੇ ਘਰ ਹੋਈ ਰੇਡ ਬਾਰੇ ਉਗਰਾਹਾਂ ਨੇ ਕੀ ਕੁਝ ਕਿਹਾ, ਉਹ ਜਰਾ ਸੁਣੋ।
ਵੱਡੀ ਪੱਧਰ ਤੇ ਛਾਪੇਮਾਰੀ ਕਰਕੇ ਜਾਣੀ ਲਗਭਗ 10 ਵਹੀਕਲ ਮੇਰੇ ਆਏ ਨੇ ਰਾਤ ਨੂੰ, ਸੈਂਕੜਿਆਂ 'ਚ ਕਿਸਾਨ ਆਗੂਆਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਹੈ, ਦਰਜਨਾਂ ਕਿਸਾਨ ਗ੍ਰਿਫਤਾਰ ਕੀਤੇ ਨੇ, ਜਾਣੀ ਉਹੀ ਕਰਫਿਊ ਵਾਲਾ ਹਾਲਤ ਬਣਾਇਆ ਹੋਇਆ। ਇਸ ਹਾਲਤ 'ਚ ਮੈਂ ਐਸਕੇਐਮ ਦੇ ਆਗੂ ਹੁੰਦਾ ਹੋਇਆ ਸਾਰੀਆਂ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਅੱਜ ਪਿੰਡਾਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾਣ, ਇਹ ਰੋਸ ਪ੍ਰਗਟਾਵਾ ਕੀਤਾ ਜਾਵੇ, ਉਹਨਾਂ ਦੇ ਪੁਤਲੇ ਫੂਕੇ ਜਾਣ ਤੇ ਕੱਲ੍ਹ ਦੀ ਤਿਆਰੀ ਕਰੋ, ਕੱਲ੍ਹ ਵਾਸਤੇ ਬੰਦਿਆਂ ਨੂੰ ਇਕੱਠੇ ਕਰੋ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ 34 ਸੈਕਟਰ ਦੇ ਵਿੱਚ ਕੋਈ ਜਗ੍ਹਾ ਅਲਾਟ ਕਰੇ, ਸਾਨੂੰ ਆਪਦਾ ਪ੍ਰਦਰਸ਼ਨ ਕਰਨ ਦਿਓ, ਇਹ ਜਮਹੂਰੀ ਹੱਕ ਦੀ ਬਹਾਲੀ ਨੂੰ ਨਾ ਖੋਹੋ।
ਤਾਂ ਕਿਸਾਨ ਲੀਡਰ ਵੀ ਮੋਰਚਾ ਲਾਉਣ ਲਈ ਡਟੇ ਹੋਏ ਨੇ ਤੇ ਪੂਰੇ ਹੌਸਲੇ ਬੁਲੰਦ ਨੇ। ਤੇ ਜਦ ਕਿਸਾਨਾਂ ਦੀ ਗ੍ਰਿਫਤਾਰੀ ਬਾਰੇ ਭਗਵੰਤ ਮਾਨ ਹੋਰਾਂ ਨੂੰ ਅੱਜ ਪੁੱਛਿਆ ਗਿਆ ਤਾਂ ਉਹਨਾਂ ਨੇ ਕੀ ਜਵਾਬ ਦਿੱਤਾ, ਉਹ ਵੀ ਸੁਣ ਲਵੋ।
ਕਿਸਾਨਾਂ ਨੂੰ ਮੈਂ ਕੱਲ੍ਹ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆਹ ਰੋਕੋ, ਉਹ ਰੋਕੋ ਕਰਕੇ ਨੁਕਸਾਨ ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ।
ਕਰਾਂਗੇ ਜੀ, ਕਰਾਂਗੇ।
ਪਰ ਪੰਜਾਬ ਚੱਲੂਗਾ।
ਸੀਐਮ ਸਾਹਿਬ, ਅਸਲ 'ਚ ਗੱਲ ਕੀ ਹੋਈ ਸੀ ਕੱਲ?
ਇੱਥੇ ਇੱਥੇ 3.5 ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ।
ਕਹਿੰਦੇ ਬਦਤਮੀਜ਼ੀ ਕੀਤੀ ਗੱਲ, ਕਹਿੰਦੇ ਵੀ ਉੱਠ ਕੇ ਚਲੇ ਗਏ ਮੀਟਿੰਗ। ਸੀਐਮ ਸਾਹਿਬ, ਹੋਇਆ ਕੀ ਸੀ ਅਸਲ? ਥੋੜਾ ਬਰੀਫ ਕਰ ਦਿਓ, ਅਸਲ 'ਚ ਗੱਲ ਹੋਇਆ ਕੀ ਸੀ?
ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਨਾ, ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿਉਂ ਬਿਠਾਈ ਰੱਖਿਆ?
ਮੋਬਾਈਲ ਨੀਚੇ ਕਰ ਲੈ ਯਾਰ, ਕਿੰਨਾ ਨੁਕਸਾਨ ਹੋਇਆ ਹੁਣ? ਕਿਉਂਕਿ ਕੱਲ ਜਿਹੜੀਆਂ ਮੰਗਾਂ
ਇੱਕ ਮਿੰਟ, ਮੈਂ ਹੁਣ ਜੇ ਸਵਾਲ ਹੀ ਪੁੱਛ ਲਿਆ, ਆਪਦੇ ਸਵਾਲ ਨੂੰ ਮੈਂ ਕੀ ਰੋਕੀ ਜਾਊਂ? ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ? ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ? ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ। ਮੋਰਚਾ ਜਾਰੀ ਰਹੂਗਾ, ਪਰ ਤੁਹਾਡੇ ਨਾਲ ਗੱਲ ਕਰਨਾ 2.5 ਘੰਟੇ, 3 ਘੰਟੇ, 4 ਘੰਟੇ, ਹਨਾ, ਇਹ ਕੋਈ ਗੱਲ ਹੈ? ਇਹ ਕੋਈ ਵਧੀਆ ਹੈ? ਹਾਂਜੀ, ਨਹੀਂ ਕੋਈ ਗੱਲ ਹੈ? ਪਹਿਲਾਂ ਇਹ ਦੱਸੋ ਮੈਨੂੰ।
ਬਦਤਮੀਜ਼ੀ ਕੀਤੀ ਗਈ, ਕਹਿੰਦੇ ਮੀਟਿੰਗ ਚੋਂ ਉੱਠ ਕੇ ਚਲੇ ਗਏ ਜੀ ਕੱਲ।
ਮੈਂ ਉੱਠ ਕੇ ਆਇਆ ਜੀ। ਹਾਂਜੀ,
ਇਹੀ ਗੱਲ ਕਹਿੰਦੇ।
ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਅਸੀਂ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ। ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ। ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਚੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਤਾਂ ਭਗਵੰਤ ਮਾਨ ਹੋਰਾਂ ਵੱਲੋਂ ਸਾਫ਼ ਤੇ ਸਿੱਧਾ ਸਪਸ਼ਟ ਕਹਿ ਦਿੱਤਾ ਗਿਆ ਕਿ ਮੈਂ ਇਹ ਨਹੀਂ ਹੋਣ ਦੇਣਾ। ਹੁਣ ਇਸ ਤੇ ਸਿਆਸਤ ਵੀ ਭਖ ਗਈ ਹੈ ਤੇ ਵਿਰੋਧੀ ਲਗਾਤਾਰ ਸਵਾਲ ਚੁੱਕ ਰਹੇ ਨੇ ਤੇ ਸਵਾਲ ਬਣਦਾ ਵੀ ਹੈ ਕਿ ਆਪਣੇ ਆਪ ਨੂੰ ਧਰਨਿਆਂ ਚੋਂ ਨਿਕਲੀ ਪਾਰਟੀ ਕਹਿਣ ਵਾਲੇ ਅੱਜ ਧਰਨਿਆਂ ਦੇ ਖਿਲਾਫ ਹੋ ਗਏ ਤੇ ਪਹਿਲੀ ਵਾਰ ਹੋਇਆ ਕਿ ਮੁੱਖ ਮੰਤਰੀ ਇਸ ਤਰ੍ਹਾਂ ਮੀਟਿੰਗ ਛੱਡ ਕੇ ਚਲੇ ਗਏ ਹੋਣ ਤੇ ਬਾਅਦ 'ਚ ਕਿਸਾਨ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਕਿ ਹੁਣ ਭਗਵੰਤ ਮਾਨ ਨੂੰ ਧਰਨਿਆਂ ਤੋਂ ਡਰ ਲੱਗਦਾ ਹੈ? ਸੱਤਾ 'ਚ ਆਉਣ ਤੋਂ ਪਹਿਲਾਂ ਕਿਸਾਨਾਂ ਨੂੰ ਹਰ ਫਸਲ ਤੇ ਐਮਐਸਪੀ ਦੇਣ ਦੇ ਵਾਅਦੇ ਕਿੱਥੇ ਗਏ? 5 ਮਿੰਟ 'ਚ ਕੱਲੀ ਕੱਲੀ ਫਸਲ ਦੇ ਐਮਐਸਪੀ ਦੇਣ ਦੇ ਦਾਅਵੇ ਸਿਰਫ ਹਾਸੇ ਬਣ ਕੇ ਰਹਿ ਗਏ ਤੇ ਹੁਣ ਕਿਸਾਨਾਂ ਨੂੰ ਡਰਾਇਆ, ਧਮਕਾਇਆ ਤੇ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਤਾਂ ਕਿ ਉਹ ਧਰਨੇ ਨਾ ਲਗਾ ਸਕਣ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ? ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸੋ ਕਿ ਭਗਵੰਤ ਮਾਨ ਹੋਰਾਂ ਨੂੰ ਇਸ ਤਰ੍ਹਾਂ ਦਾ ਵਤੀਰਾ ਕਿਸਾਨਾਂ ਨਾਲ ਕਰਨਾ ਚਾਹੀਦਾ ਹੈ ਜਾਂ ਫਿਰ ਨਹੀਂ।